ਗੋਲਡਨ ਪੀਰੀਅਡ ਚੱਲ ਰਿਹਾ ਸਾਡੇ ਹਾਕੀ ਲਈ ਸਾਡੇ ਗੋਲੇ ਸੁੱਟਣ ਵਾਲਿਆਂ ਲਈ ਸਾਡੇ ਤੀਰਅੰਦਾਜ਼ਾਂ ਲਈ ਸਾਡੇ ਰੋਇੰਗ ਵਾਲਿਆਂ ਲਈ ਐਥਲੈਟਿਕਸ ਲਈ ਕ੍ਰਿਕਟ ਲਈ ਸਾਰਾ ਬਹੁਤ ਅੱਛਾ ਇੱਕ ਕੰਬੀਨੇਸ਼ਨ ਬਣ ਗਿਆ ਕਦੇ ਕਦੇ ਬਣ ਜਾਂਦੀ ਹੁੰਦੀ ਹੈ ਕੁਦਰਤੀ ਟੀਮ ਕਿਸੇ ਦਾ ਨਹੀਂ ਕਿ ਆਪਸ ਦੇ ਵਿੱਚ ਸਿੰਕੋਨਾਈਜੇਸ਼ਨ ਇੰਨੀ ਚੰਗੀ ਹੋਵੇ ਸੋ ਅੱਜਕੱਲ ਉਹ ਚੱਲ ਰਹੇ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਇਸ ਗੱਲ ਦੀ ਕੁਝ ਏ ਕਿ ਅਸੀਂ ਸਾਡੇ ਜਿਹੜੇ ਸਕੋਰ ਨੇ ਉਹ ਵੀ 7 7 8 8 9 9 10 10 ਗੋਲ ਵੀ ਅਸੀਂ ਕਰ ਰਹੇ ਹਾਂ। ਔਰ ਤਕੜੀਆਂ ਟੀਮਾਂ ਦੇ ਖਿਲਾਫ ਕਰ ਰਹੇ ਹਾਂ। ਕੋਈ ਇਦਾਂ ਨਹੀਂ ਕਿ ਕੋਈ ਕਿਸੇ ਕੋਈ ਕੁਆਲੀਫਾਇਰ ਦੌਰ ਦੇ ਵਿੱਚ ਕੋਈ ਛੋਟੇ ਟੀਮਾਂ ਦੇ ਖਿਲਾਫ ਕਰ ਰਹੇ ਹਾਂ। ਸੋ ਇਤੋਂ ਇਸੇ ਦੋਂ ਦਾ ਕਿ ਸਾਡੀ ਟੀਮ ਦੀ ਜਿਹੜੀ ਕਾਇ ਜਿਹੜੀ ਆਪਸ ਦੇ ਵਿੱਚ ਤਾਲਮੇਲ ਹੈ, ਆਈ ਕੰਟੈਕਟ ਹੈ। ਜਿਹੜਾ ਕੋਚ ਕੋਚਸ ਨੇ ਜੋ ਸੋਚਿਆ ਹੁੰਦਾ ਹੈ, ਜੋ ਬੈ ਕੇ ਕੈਪਟਨ ਸੋਚਦਾ ਉਹ ਬਿਲਕੁਲ ਬਹੁਤ ਵਧੀਆ ਚੱਲ ਰਿਹਾ ਹੈ। ਔਰ ক্রিকেট ਦੇ ਵਿੱਚ ਜਿਸ ਤਰ੍ਹਾਂ ਕਿ ਹੈ ਕੁੜੀਆਂਾਂ ਦੀ ক্রিকেট ਤਾਂ ਰਵਾਜ ਹੀ ਹੈ ਨਹੀਂ ਸੀਗਾ। ਮੈਂ ਮੈਟਰੋ ਸਿਟੀ ਚ ਹੈਗਾ ਸੀਗਾ ਪਰ ਸਾਡੇ ਆਪਣੇ ਪੰਜਾਬ ਚ ਖਾਸ ਤੌਰ ਤੇ ਮੋਗੇ ਵਾਲੇ ਪਾਸੇ ਸੰਗਰੂਰ ਵਾਲੇ ਪਾਸੇ ਤਾਂ ਬਿਲਕੁਲ ਹੀ ਨਹੀਂ ਸੀ। ਜਿਸ ਵੇਲੇ ਸੈਂਚਰੀ ਲਾਈ ਸੀ ਹਰਮਨ ਹਰਵਿੰਦੀਪ ਨੇ ਤਾਂ ਮੈਂ ਕਰ ਵੀ ਜਾ ਕੇ ਐਸੀਗਾ। ਵਧਾਈ ਦੇ ਕੇ ਐਸੀ ਪਰਿਵਾਰ ਨੂੰ। ਤੇ ਆਸਟ੍ਰੇਲੀਆ ਦੇ ਵਿੱਚ ਉਸ ਵੇਲੇ ਚੱਲ ਰਿਹਾ ਸੀ ਜਿਹੜਾ ਵਰਡ ਕੱਪ ਚਲੋ ਹਾਰ ਲਾ ਕੇ ਅਸੀਂ ਹਾਰ ਕੇ ਫਾਈਨਲ ਪਰ ਮੈਲਬਨ ਕ੍ਰਿਕਟ ਗਰਾਉਂਡ ਉਸ ਵੇਰੇ ਪਹਿਲੀ ਵਾਰ ਜਿਹੜਾ ਕੁੜੀਆਂ ਦੀ ਟੀਮ ਜਿਹੜੇ ਮੈਲਬਨ ਕ੍ਰਿਕਟ ਗਰਾਉਂਡ ਜਿਹੜਾ ਉਹ ਚ ਇੱਕ ਵੀ ਸੀਟ ਖਾਲੀ ਨਹੀਂ ਸੀ ਉਸ ਵੇਰੇ ਤੋਂ ਬਾਅਦ ਪਤਾ ਲੱਗਿਆ ਕਿ ਕੁੜੀਆਂ ਦੀ ਕ੍ਰਿਕਟ ਟੀਮ ਨੂੰ ਵੀ ਫਾਈਨਾਂਸਰਸ ਜਿਹੜੇ ਨੇ ਉਹ ਮਿਲ ਸਕਦੇ ਨੇ ਸਪਾਂਸਰਸ ਮਿਲ ਸਕਦੇ ਨੇ ਤੇ ਅੱਜ ਵਿਮਨ ਆਈਪੀਐਲ ਸ਼ੁਰੂ ਹੋਣ ਲੱਗੇ ਗੁਜਰਾਤ ਵੱਲ ਤੁਸੀਂ ਕਹਿ ਰਹੇ ਹੋ ਮੁੰਬਈ ਵੱਲ ਮੁੰਬਈ ਇੰਡੀਅਨਸ ਵੱਲੋਂ ਕਿਹੜਨਗੇ ਉਹ ਸਾਰੀਆਂ ਤਿੰਨ ਚਾਰ ਕੁੜੀਆਂ ਹੋਰ ਨੇ ਜਿਹੜੀਆਂ ਉਹਨਾਂ ਜਿਹਨਾਂ ਦੀ ਕੁਰੂਨਾਦ ਪੈ ਦੇ ਵਿੱਚ ਉਹਨਾਂ ਦੀ ਖੇਡ ਦੀ ਜਿਹੜੀ ਵੈਲਿਊ ਹੈ ਉਹ ਪਈ ਹੈ ਬੜੀ ਅੱਛੀ ਕਰ ਨਹੀਂ ਤਾਂ ਪਹਿਲਾ ਇਹ ਹਾਲਾਤ ਸੀਗੇ ਕਿ ਮੈਂ ਇੱਕ ਸੀਰੀਜ਼ ਦੇ ਵਿੱਚ ਵੀ ਕੀਤਾ ਸੀ ਵੀ ਹਾਲਾਤ ਇਹ ਨੇ ਚਲੋ ক্রিকেট ਤਾਂ ਜਿਹੜੀ ਬੁਆਏਸ ক্রিকেট ਬਹੁਤ ਜ਼ਿਆਦਾ ਫੇਮਸ ਉਹਨਾਂ ਨੂੰ ਤਾਂ ਲੋਪ ਲੋਪ ਰੋਗ ਲੋਗ ਜਿਹੜੇ ਨੇ ਰੱਬ ਵਾਂਗੂ ਪੂਜਦੇ ਉਹਨਾਂ ਨੂੰ ਉਹਨਾਂ ਦੇ ਪੋਸਟਰ ਬਣਦੇ ਨੇ ਉਹਨਾਂ ਨੂੰ ਹੱਥ ਲਾਉਣ ਨੂੰ ਤਰਸਦੇ ਹਾਕੀ ਟੀਮ ਦਾ ਹਾਲ ਹੁੰਦਾ ਸੀ ਕਿ ਪਤਾ ਨਹੀਂ ਕਦੋਂ ਆਉਣਾ ਹੈ ਕਿੱਥੇ ਜਾਣਾ ਹੈ ਪੱਲਿਓਂ ਪੈਸੇ ਵੀ ਲੱਗਦੇ ਸੀ ਤਾਂ ਇਹ ਹਾਲਾਤ ਸੀਗੇ ਕਿ ਕੋਈ ਰਿਸ਼ਤਾ ਕਰਨ ਵਾਲੇ ਆ ਗਏ ਤੂੰ ਕੁੜੀ ਵਾਲੇ ਆ ਗਏ ਤੇ ਮੁੰਡਿਆਂ ਨੂੰ ਪੁੱਛਦੇ ਕਿ ਮੁੰਡਾ ਕੀ ਕਰਦਾ ਉਹ ਕਹਿੰਦਾ ਭਾਰਤੀ ਹਾਕੀ ਟੀਮ 'ਚ ਖੇਡਦਾ ਹੈ ਕਹਿੰਦਾ ਚਲੋ ਉਹ ਤਾਂ ਖੇਡਦਾ ਕੰਮ ਕੀ ਕਰਦਾ ਉਹ ਕਹਿੰਦਾ ਖੇਡਦਾ ਕੰਮ ਮਤਲਬ ਇਹਨੂੰ ਕੰਮ ਹੀ ਨਹੀਂ ਮੰਨਿਆ ਜਾਂਦਾ ਸੀਗਾ ਤਾਂ ਕੋਈ ਖੇਡ ਆਏ ਵੀ ਚਲੋ ਤਾਂ ਖੇਡਦਾ ਠੀਕ ਹੈ ਨਾ ਸੋ ਅੱਜ ਹਾਕੀ ਜਿਹੜੀ ਐ ਉਹ ਕੋਈ ਇੱਕ ਜਸਤ ਖੇਡ ਨਹੀਂ ਰਹੀ ਇੱਕ profession ਬਣ ਗਈ ਇਹਨਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ 1 ਕਰੋੜ ਦਾ ਚੈੱਕ ਲੈਣ ਉਹਨਾਂ ਨੇ 1 ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ ਮੇਰੇ ਮੋਢੇ ਤੇ ਰੱਖ ਕੇ ਕਹਿੰਦੇ ਚਲੋ ਇਹ ਤਾਂ ਮੁੰਡੇ ਆਪ ਦੀ ਅਚੀਵਮੈਂਟ ਕਰਦੇ ਨੇ ਬੜੀ ਵਧੀਆ ਤੁਸੀਂ ਗੱਲ ਕਰਤੀ ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਕਹਿੰਦੇ ਮੈਂ ਖੇਤੀ ਕਰਦਾ ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋ ਗਈ ਪੰਜਾਬ ਸਰਕਾਰ ਕਰਕੇ ਬੇਟਾ ਮੈਂ ਕੀ ਇਹ ਕੀ ਕਹਿੰਦਾ ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ ਹੁਣ ਬਿਜਲੀ ਦਿਨੇ ਹੀ ਆ ਜਾਂਦੀ ਹੈ ਦੇਖੋ ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ ਉਹਦਾ ਪਿਤਾ ਜੀ ਖੇਤੀ ਕਰਕੇ ਹੈ ਔਰ ਕਹਿ ਰਹੇ ਆ ਕਿ ਸਾਨੂੰ ਆਹਾਹਾ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤੀਆਂ ਦੀ ਲੋੜ ਨਹੀਂ ਪੈਂਦੀ ਹੁਣ ਦਿਨਿੰਕ ਜਿਹੜੀ ਆ ਬਿਜਲੀ ਮਿਲ ਜਾਂਦੀ ਸੋ ਇੱਥੋਂ ਹੀ ਸਿੱਧ ਹੁੰਦਾ ਅਸੀਂ ਖਿਡਾਰੀ ਵੀ ਆ ਅਸੀਂ ਅੰਦਾ ਤੇ ਵੀ ਆ ਨਾਲ ਅਸੀਂ ਲੋਕਾਂ ਨੂੰ ਲੋਕਾਂ ਦਾ পেট ਭਰਨ ਚ ਵੀ ਅਸੀਂ ਦੇਸ਼ ਦਾ পেট ਭਰਨ ਚ ਅਸੀਂ ਜੋ ਵਿਦਨ ਪਾ ਰਹੇ ਫੂਡ ਬੋਲ ਆਫ ਇੰਡੀਆ ਕਹਿੰਦੇ ਐ 182 ਲੱਖ ਮੀਟਰਿਕ ਟਨ ਝੋਨਾ ਪੈਦਾ ਕਰਦੇ ਆਂ ਔਰ 99% ਝੋਨਾ ਅਸੀਂ ਵੇਚਦੇ ਆ ਕਿਉਂਕਿ ਆਪਣੀ ਖਰਾਕ ਦਾ ਹਿੱਸਾ ਨਹੀਂ ਹੈਗਾ ਝੋੜ ਸੋ ਜੋ ਮਰਜੀ ਅਸੀਂ ਕਰਾਉਣਾ ਹੋਵੇ ਦੇਖੋ ਇੰਦਰ ਦੇਵਤਾ ਵੀ ਦੇਖੋ ਇੰਦਰ ਦੇਵਤਾ ਖੋਤਾਰੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਤ ਨਾਲ ਕੰਮ ਹੋ ਰਹੇ ਨੇ ਇੱਕ ਵਾਰੀ ਆਪਾਂ ਵੀ ਮਾਰ ਦਿੰਨੇ ਦਾੜੀ ਤੋੜ ਕੇ ਜੋ ਜੋ ਪੰਜਾਬ ਦੀ ਡਿਊਟੀ ਲੱਗਦੀ ਹੈ ਝੰਡਾ ਬਰਦਾਰ ਬਣਨ ਵਾਸਤੇ ਭਾਵੇਂ ਯਾਦੀ ਦੀ ਲੜਾਈ ਹੋਵੇ ਭਾਵੇਂ ਕਾਰਗਿਲ ਤੇ ਝੰਡਾ ਲਹਿਰਾਉਣਾ ਹੋਵੇ ਭਾਵੇਂ ਟੋਕੀਓ 올림픽 ਹੋਵੇ ਭਾਵੇਂ ਏਸ਼ੀਅਨ ਖੇਡਾਂ ਹੋਣ ਕਮਲਨਗਲ ਖੇਡਾਂ ਹੋਣ ਵਰਲਡ ਕੱਪ ਹੋਵੇ ਤਾ ਝੰਡਾ ਜਦੋਂ ਲਹਿਰਾਇਆ ਜਾਂਦਾ ਹੈ ਉੱਥੇ ਇੱਕ ਅਦਾ ਪੰਜਾਬੀ ਜ਼ਰੂਰ ਖੜਾ ਹੁੰਦਾ ਜਾਂ ਫਿਰ ਝੰਡਾ ਬਰਦਾਰ ਹੀ ਸਾਡਾ ਪੰਜਾਬੀ ਹੁੰਦਾ ਕਿ ਝੰਡਾ ਲੈ ਕੇ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਹੈ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਇਹ ਝੰਡਾ ਸਾਡੇ ਪੁਰਖਿਆਂ ਨੇ ਸਾਨੂੰ ਲੈ ਕੇ ਦਿੱਤਾ ਸਾਡੇ ਗੁਰੂਆਂ ਨੇ ਆਜ਼ਾਦੀ ਦੀਆਂ ਲੜਾਈਆਂ ਸ਼ੁਰੂ ਕੀਤੀਆਂ ਸੀ ਮਜਲੂਮਾਂ ਦੇ ਹੱਕਾਂ ਨੂੰ ਉਹਨਾਂ ਦੀ ਰਖਵਾਲੀ ਕਰਨ ਵਾਸਤੇ ਫਿਰ ਭਗਤ ਸਿੰਘ ਹੋਰੀ ਅੱਜ ਵੀ 23 ਸਾਲ ਦੇ ਨੇ ਫਿਰ ਕਰਤਾਰ ਸਿੰਘ ਸਰਾਬੇ ਹੋਰੀ ਅੱਜ ਵੀ 19 ਸਾਲ ਦੇ ਹੀ ਨੇ ਤੇ ਸਾਡੇ ਗਦਰੀ ਬਾਬੇ ਉਹਨਾਂ ਦਾ ਉਹਨਾਂ ਦਾ ਜੋਸ਼ ਤੇ ਹੋਸ਼ ਇਕੱਠੇ ਚੱਲਦੇ ਰਹੇ ਤਾਂ ਕਰਕੇ ਪੰਜਾਬ ਦੀ ਜਿਹੜੀ ਗਲੋਰੀ ਹੈ ਉਹ ਇੰਨੀ ਜ਼ਿਆਦਾ ਸ਼ਾਈਨ ਕਰਦੀ ਹੈ ਦੁਨੀਆ 'ਚ ਹਾਂ ਇਹ ਗੱਲ ਵੀ ਮੰਨਦੇ ਆ ਪਿਛਲੇ ਕਈ ਸਾਲਾਂ ਤੋਂ ਥੋੜਾ ਜਿਹਾ ਤੁੰਦਲਾ ਹੋ ਗਿਆ ਸੀ ਚਮਕ ਤੁੰਦਲੀ ਹੋ ਗਈ ਸੀ ਮੂਰੇ ਲੱਗੇ ਹੋਏ ਸੀ ਜਿਹੜੇ ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ ਨਾ ਕਿਸਾਨਾਂ ਵੱਲ ਧਿਆਨ ਦਿੱਤਾ ਨਾ ਮੁਲਾਜ਼ਮਾਂ ਵੱਲ ਧਿਆਨ ਦਿੱਤਾ ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ ਆਪਣੇ ਪਰਿਵਾਰਾਂ ਵੱਲੀ ਧਿਆਨ ਦਿੱਤਾ ਮੈਂ ਤਾਂ ਮੈਨੂੰ ਕਈ ਵਾਰੀ ਪੱਤਰਕਾਰ ਕਹਿੰਦੇ ਨੇ ਤੁਸੀਂ ਪਰਿਵਾਰ ਨੂੰ ਟਾਈਮ ਕਿੰਨਾ ਕੁ ਦਿੰਦੇ ਹੋ ਜੀ ਮੈਂ ਜੀ ਮੈਂ ਪਰਿਵਾਰ ਦੇ ਨਾਲ ਹੀ ਰਹਿਣਾ ਕਹਿੰਦੇ ਨੇ ਨਹੀਂ ਜੀ ਤਿੰਨ ਤਿੰਨ ਚਾਰ ਚਾਰ ਦਾ ਪ੍ਰੋਗਰਾਮ ਹੁੰਦੇ ਪਰਸੋ ਤੁਸੀਂ ਦਿੱਲੀ ਫਿਰਦੇ ਸੀ ਕੱਲ ਤੁਸੀਂ ਪਠਾਨਕੋਟ ਫਿਰਦੇ ਸੀ ਪਰਿਵਾਰ ਨੂੰ ਟਾਈਮ ਕਿਉਂ ਨਹੀਂ ਦਿੰਦੇ ਮੈਂ ਪਰਿਵਾਰ ਚ ਹੀ ਰਹਿਣਾ ਕਹਿੰਦੇ ਨਹੀਂ ਅਸੀਂ ਤਾਂ ਕਵਰ ਕਰ ਦਿਆ ਤੁਹਾਨੂੰ মিডিਆ ਰਹੀਂ ਸਾਡੇ ਕੋਲ ਸ਼ਡਿਊਲ ਆ ਜਾਂਦਾ ਸਾਰਾ ਕਿ ਉਹ ਕੌਣ ਕਿੱਥੇ ਜਾਊਗਾ ਮੈਂ ਕੀ ਕੀ ਹੈ ਕਿਨੇ ਕੱਲ ਨੂੰ ਤੁਸੀਂ ਉੱਥੇ ਜਾ ਰਹੇ ਹੋ ਬਸ ਹੁਣ ਤੁਸੀਂ ਉੱਥੇ ਜਾ ਰਹੇ ਹੋ ਪਰਵਾਰ ਨੂੰ ਟਾਈਮ ਕੱਢਦੇ ਹੋ ਮੈਂ ਕਹਿੰਦਾ ਜੀ ਤੁਸੀਂ ਥੋੜਾ ਜਿਹਾ ਥੋੜਾ ਜਹਾ ਮਤਲਬ ਗੌਰ ਨਾਲ ਸੋਚੋ ਇਹਨੂੰ ਪੰਜਾਬ ਨੂੰ ਮੈਂ ਆਪਣਾ ਪਰਿਵਾਰ ਮੰਨਦਾ ਮੈਂ ਰੋਜ਼ ਪਰਿਵਾਰ ਚ ਹੁੰਨਾ ਆ ਵੀ ਮੇਰਾ ਪਰਿਵਾਰ ਦਾ ਹਿੱਸਾ ਹੈ ਮੈਂ ਅੱਜ ਫੇਰ ਪਰਿਵਾਰ ਚਾ ਮੈਂ ਕੱਲ ਐਨ ਆਰ ਆਈ ਪਰਿਵਾਰਾਂ ਨਾਲ ਸੀਗਾ ਉਹ ਵੀ ਆਪਣੀ ਨੇ ਉਹ ਇੱਥੋਂ ਵਤਨ ਤੋਂ ਸਿਸਟਮ ਤੋਂ ਦੂਹੀ ਹੋ ਕੇ ਉੱਥੇ ਚਲੇ ਗਏ ਕਾਮਯਾਬ ਹੋ ਗਏ ਪਰ ਦਿਲ ਥੋੜੀ ਲੱਗਦਾ ਉੱਥੇ ਉਡੀ ਜਿੰਨੇ ਮਰਜੀ ਵੱਡੇ ਘਰ ਚ ਵਾਈ ਜਾਵੇ ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਸਾਰੀ ਉਮਰ ਕਿ ਮੇਰੇ ਪੇਕਿਆਂ ਵੱਲੋਂ ਠੰਡੀ ਹਵਾਵਾਂ ਦੇ ਬੁੱਲਿਆ ਹੋਣ ਤੁਸੀਂ ਜਿੱਥੇ ਮਰਜੀ ਖੇਡਣ ਜਾਓ ਜਦੋਂ ਸਵੇਰੇ ਉੱਠਦੇ ਹੋਵੋਗੇ ਆਪਣੇ ਲੈਪਟਾਪ ਤੇ ਜਾਂ ਆਈਪੈਡ ਤੇ ਜਾਂ ਮੋਬਾਈਲ ਤੇ ਚੈੱਕ ਕਰਦੇ ਹੋਵੋਗੇ ਪੰਜਾਬ ਦੀਆਂ ਖਬਰਾਂ ਕਿ ਸਾਰਾ ਸੁੱਖ-ਸਾਂਦ ਸੋ ਤੁਹਾਨੂੰ ਸੰਭਾਲਣਾ ਤੁਹਾਨੂੰ ਇਨਾਮ ਦੇਣਾ ਤੁਹਾਨੂੰ ਸਨਮਾਨਿਤ ਕਰਨਾ ਤੁਹਾਡੀ ਇੱਜ਼ਤ ਵਧਾਉਣਾ ਸਾਡਾ ਫਰਜ਼ ਹੈ ਇਹਦੇ ਨਾਲ ਸਾਡੀ ਵੀ ਇੱਜ਼ਤ ਵੱਧਦੀ ਹੈ ਮੈਂ ਪਾਰਲੀਮੈਂਟ ਚ ਬੋਲਿਆ ਸੀ ਭਾਰਤ ਰਤਨ ਬਾਰੇ ਅਵਾਰਡ ਵਾਲੇ ਕਿ ਭਾਰਤ ਰਤਨ ਤੁਸੀਂ ਉਸ ਬੰਦੇ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਵੀ ਗਰਮਾ ਵਧੇ ਜੇ ਸ਼ਹੀਦ ਭਗਤ ਸਿੰਘ ਕਰਤਾਰ ਸਿੰਘ ਸਰਾਬਾ ਜਾਂ ਜਾਂ ਫਿਰ ਸਾਡੇ ਜਿਹੜੇ ਹੋਰ ਸ਼ਹੀਦ ਨੇ ਜੇ ਉਹਨਾਂ ਨੂੰ ਤੁਸੀਂ ਭਾ ਉਦਮ ਸਿੰਘ ਸ਼ੀਰੋਦਨ ਸਿੰਘ ਜੇ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ ਇਹਦੇ ਨਾਲ ਭਾਰਤ ਰਤਨ ਦੀ ਇਜ਼ਤ ਵਧੂਗੀ ਤੇ ਹਾਂ ਯਾਰ ਵਾਕਈ ਇਹ ਰਤਨ ਸਿਪਾਰਤ ਦੇ ਜੇ ਨਹੀਂ ਵੀ ਦੇਣਗੇ ਸਾਡੀ ਇੱਜ਼ਤ ਘਟਣ ਨਹੀਂ ਲੱਗੀ ਸਾਡੇ ਦਿਲ ਚ ਪਗ ਸਿੰਘ ਹੋਰਾਂ ਦੀ ਜਾਂ ਸਾਡੇ ਸ਼ਹੀਦਾਂ ਦੀ ਪਰ ਇਹ ਵੀ ਪਾਤ ਰਤਨ ਦੀ ਗਰਮਾਹਟ ਸਕਦੀ ਹੈ ਸੋ ਅਸੀਂ ਅੱਜ ਤੁਹਾਨੂੰ ਡੀਐਸਪੀ ਲਾ ਕੇ ਅਸੀਂ ਆਪਣੇ ਆਪ ਨੂੰ ਮਾਣ ਮਹਿਸੂਸ ਕਰ ਰਹੇ ਹਾਂ ਤੁਹਾਨੂੰ ਤਾਂ ਮਾਣ ਮਹਿਸੂਸ ਹੋਊਗਾ ਕਿ ਸਾਡੀ ਗਵਰਨਮੈਂਟ ਨੇ ਸਾਨੂੰ ਆ ਕੁਝ ਦਿੱਤਾ ਪਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਜਿਹੜੇ ਹੀਰੇ ਨੇ ਅਸੀਂ ਉਹਨਾਂ ਦੀ ਚਮਕ ਕਿਸੇ ਲੈਵਲ ਤੇ ਫਿੱਕੀ ਨਹੀਂ ਪੈਣ ਦੇਣੀ ਰੀਸੈਂਟਲੀ ਸਪੋਰਟਸ ਪਾਲਸੀ ਬਣੀ ਹੈ 15-15 ਲੱਖ ਰੁਪਏ 올림픽 ਦੀ ਤਿਆਰੀ ਤੋਂ ਪਹਿਲਾਂ ਦੇ ਬਾਅਦ ਤਾਂ ਕੋਈ ਵੀ ਦੇ ਦਿੰਦਾ ਜੀ ਜਦੋਂ ਤੁਸੀਂ ਕੁਝ ਕਰਿਆ ਹੈ ਬਾਅਦ ਸਾਨੂੰ ਰੋਜ਼ ਆਉਂਦੇ ਫਲਾਨੇ ਟੂਰਨਾਮੈਂਟ ਤੇ ਆ ਜਾਓ ਜੀ ਸਨਮਾਨਿਤ ਕਰਨਾ ਪਹਿਲਾਂ ਤਿਆਰੀ ਕਰਨ ਵਾਸਤੇ ਦੇਈ ਹੈ ਨਾ ਉਹ ਗੱਦੇ ਤਾਂ ਹੋਣ ਨਾ ਜਿੱਥੇ ਕੁਸ਼ਤੀ ਹੁੰਦੀ ਹੈ ਮਿੱਟੀ 'ਚ ਪ੍ਰੈਕਟਿਸ ਕਰੀ ਜਾਂਦੇ ਜਾ ਕੇ ਉੱਥੇ ਗੱਦੇ ਹੁੰਦੇ ਨੇ ਗ੍ਰਿਪ ਵੀ ਨਹੀਂ ਬਣਦੀ ਉਹ ਐਸਟੋਟਰਫ ਤਾਂ ਹੋਵੇ ਨਾ ਜਿਹੜੀ ਤੇ ਖੇਡਿਆ ਜਾ ਰਿਹਾ ਹੈ ਅੱਜਕੱਲ ਇੱਥੇ ਆਪਾਂ ਗ੍ਰੀਨ ਕਲਰ ਦੇ ਐਸਟੋਟਰਫ ਤੇ ਖੇਡੀ ਜਾਂਦੇ ਹਾਂ ਉੱਥੇ ਬਲੂ ਹੁੰਦੀ ਉਹ ਜ਼ਿਆਦਾ ਫਾਸਟ ਹੈ ਸਪੈਕਟੇਸਿ ਨਹੀਂ ਹੁੰਦੀ ਪਤਾ ਨਹੀਂ ਲੱਗਦਾ ਕੀ ਹੋ ਗਿਆ ਤੇ ਉਹੋ ਸਾਡੇ ਕੋਲੇ ਜੈਵਲਨ ਹੋਵੇ ਜਿਹੜੀ ੁੱਟੀ ਜਾਂਦੀ ਹੈ ਉਹ ਗੋਲੇ ਹੋਣ ਉਸ ਕਿਸਮ ਦਾ ਮਾਹੌਲ ਇਨਫਰਾਸਟ੍ਰਕਚਰ ਸਾਡੇ ਕੋਲੇ ਹੋਵੇ ਸੋ ਤਾਂ ਕਰਕੇ ਅਸੀਂ ਪਹਿਲੇ ਹੀ ਪੈਸੇ ਦੇਣ ਲੱਗੇ ਕਿ ਬਾਅਦ 'ਚ ਦੇਣੀ ਦੇਣ ਨੇ ਪਹਿਲਾਂ ਤਿਆਰੀ ਕਰਨ ਵਾਸਤੇ ਤੇ ਸੋ ਅੱਜ 11 ਫਿਰ 11 ਔਰ ਆਲਮੋਸਟ ਸਾਰੇ ਪਲੇਇੰਗ 11 ਜੀ ਆਉਂ ਤੁਸੀਂ ਆਪਣੇ ਆਪਣੇ ਫੀਲਡ ਦੇ ਵਿੱਚ ਸਵਾਗਤ ਪਲੇਇੰਗ 11 ਨੂੰ ਮੈਂ ਸਨਮਾਨਤ ਕਰ ਰਿਹਾ ਮੈਨੂੰ ਬੜੀ ਬੜੀ ਖੁਸ਼ੀ ਹੈ ਮੈਂ ਖੁਦ ਸਪੋਰਟਸ ਲਵਰ ਹਾਂ ਤੇ ਜਿਹਦੇ ਵਿੱਚੋਂ 7 ਡੀਐਸਪੀ ਤੇ 4 ਪੀਸੀਐਸ ਦੇ ਵਿੱਚ ਤੁਸੀਂ ਆਏ ਹੋ ਪਹਿਲੀ ਵਾਰ ਜਿਸ ਤਰ੍ਹਾਂ ਰੁਪਿੰਦਰ ਨੇ ਕਿਹਾ ਪੀਸੀਐਸ ਤੇ ਬਚਾਏ ਹੋ ਅਸੀਂ ਵੇਟ ਵੀ ਕਰ ਲਾਂਗੇ ਤੁਹਾਡੀ ਪੜ੍ਹਾਈ ਦੀ ਅਸੀਂ ਤੁਹਾਡੀ ਡਿਗਰੀ ਦੀ ਵੇਟ ਕਰ ਲਾਂਗੇ ਕਿ ਤੁਸੀਂ ਉਹ ਪੂਰੀ ਕਰ ਲਓ ਤਾਂ ਮੈਂ ਚਾਹੁੰਨਾ ਕਿ ਤੁਹਾਨੂੰ جس ویلے ਤੁਸੀਂ ਜਿੱਤ ਕੇ ਆਏ ਹੋ ਹੋ ਸਕਦਾ ਉਸ ਵੇਲੇ ਤੁਸੀਂ ਬਹੁਤ ਜ਼ਿਆਦਾ ਸਪੋਰਟਸ ਵੱਲ ਧਿਆਨ ਹੋਵੇ ਤਾਂ ਪੜ੍ਹਾਈ ਦੀ ਡਿਗਰੀ ਜਿਹੜੀ ਆ ਉਹ ਪ੍ਰੋਪਰ ਨਾ ਹੋਈ ਹੋਵੇ ਦੁਬਾਰਾ ਕਰ ਲਓ ਅੱਜ ਕੱਲ ਤਾਂ ਕੁਝ ਪੜਨ ਦਾ ਕੋਈ ਉਮਰ ਏਜ 바ਰ ਨਹੀਂ ਕੁਝ ਤਾਂ ਕਰतां ਕਰਕੇ ਜੌਬ ਉਹ ਮਿਲੇ ਜਿੱਥੇ ਤੁਸੀਂ ਸਨਮਾਨਤ ਮਹਿਸੂਸ ਕਰੋ ਮੈਂਟਲੀ ਟੌਰਚਰ ਨਾਮ ਹੋ ਕੇ ਜਰਾ ਏਡੇ ਵੱਡੇ ਅਸੀਂ ਪਲੇਅਰ ਰਹੇ ਆਂ ਸਾਨੂੰ ਇੱਥੇ ਲਾਇਆ ਹੋਇਆ ਯਾਰ ਕੋਈ ਵੀ ਘੰਟੀ ਮਾਰ ਕੇ ਕਹਿੰਦਾ ਓਏ ਇੱਧਰ ਜਾਓ ਓਧਰ ਜਾ ਉਹ ਨਹੀਂ ਚਾਹੀਦਾ ਪਲੇਅਰ ਨੂੰ ਬੰਦਾ ਮਾਨ ਸਨਮਾਨ ਮਿਲੇਗਾ ਔਰ 100% ਨੌਕਰੀ ਦੀ ਗਰੰਟੀ ਮੈਂ ਦੇਣਾ ਤੁਹਾਨੂੰ ਚਾਹੇ ਨੈਸ਼ਨਲ ਚੋਂ ਜਿੱਤ ਕੇ ਆਓ ਚਾਹੇ ਕਾਮਨਵੈਲਥ ਚਾਹੇ ਏਸ਼ੀਅਨ ਚਾਹੇ 올림픽 ਨੌਕਰੀ ਮਿਲਣੀ ਹੀ ਮਿਲਣੀ ਹੈ ਨੌਕਰੀ ਕਿੱਥੇ ਮਿਲਣੀ ਹੈ ਇਹ ਵੀ ਤੁਸੀਂ ਡਿਸਾਈਡ ਕਰਨਾ ਤੁਹਾਨੂੰ ਸਪੋਰਟਸ ਡਾਇਰੈਕਟਰ ਵੀ ਲਾਵਾਂਗੇ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਵੀ ਲਾਵਾਂਗੇ ਤੁਹਾਨੂੰ ਹੈੱਡ ਕੋਚ ਵੀ ਲਾਵਾਂਗੇ ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਸਨਮਾਨਤ ਕਰਕੇ ਨੌਕਰੀ ਦੇ ਕੇ ਚਲੋ ਜੀ ਤੁਹਾਨੂੰ ਤਾਂ ਉਧਰ ਭੇਜ ਦਈਏ ਨਾ ਕੇ ਲਾਉਣ ਤੇ ਅਸੀਂ ਤੁਹਾਡੇ ਤੋਂ ਚਾਹੁੰਦੇ ਹਾਂ ਕਿ ਤੁਸੀਂ ਜਿੱਥੇ-ਜਿੱਥੇ ਵੀ ਹੋ ਸਕਦਾ ਹੈ हॉकी ਵਾਸਤੇ ਨਵੇਂ ਪੀੜ੍ਹੀ ਨੂੰ ਕੋਚਿੰਗ ਕਰੋ ਨਵੀਂ ਟੀਮ ਤਿਆਰ ਕਰਕੇ ਦਿਓ ਇੱਕ-ਇੱਕ ਜਣਾ ਜੇ 2-2 3-3 ਪਲੇਅਰ ਵੀ ਦੇ ਦੇਗਾ ਉਹ ਚੋ ਜੇ ਕਿਤੇ 7-8 ਹੋਰ ਨਿਕਲ ਆਏ ਨੈਸ਼ਨਲ ਵਾਸਤੇ ਬੈਂਚ ਸੈਂਟ ਬਣ ਗਈ ਤਾਂ ਇਹ ਆਪਣੀ ਪ੍ਰਾਪਤੀ ਹੋਊਗੀ ਤੁਹਾਨੂੰ ਛੁੱਟੀਆਂ ਲੈਣੀਆਂ ਹੋਣਗੀਆਂ ਜਾਂ ਕਿਤੇ ਅਸੀਂ ਦੇਵਾਂਗੇ ਅਸੀਂ ਤੁਹਾਨੂੰ ਕੋਈ ਉੱਥੇ ਮਤਲਬ ਨਾਕੇ ਲਾਉਣ ਵਾਸਤੇ ਜਾਂ ਕਿਸੇ ਦੇ ਮਗਰ ਗੱਟੀਆਂ ਭਜਾਉਣ ਵਾਸਤੇ ਨਹੀਂ ਡਿਊਟੀ ਲਈ ਅਸੀਂ ਡਿਊਟੀ ਤੁਹਾਡੀ ਸਪੋਰਟਸ ਨਾਲ ਸੰਬੰਧਿਤ ਹੀ ਲਾਵਾਂ। ਮੇਰੇ ਪਹਿਲੇ ਦਿਨੋਂ ਇਹ ਸੋਚ ਹੈ ਕਿ ਪਲੇਅਰਾਂ ਨੂੰ ਜੇ ਤੁਸੀਂ ਹਮਾਂਤ ਕਰਨ ਤਾਂ ਘਟੂ ਘਟ ਉਸ ਪਲੇਅਰ ਤੋਂ ਇੰਨੀ ਕੁ ਉਮੀਦ ਕਰੀਏ ਕਿ ਕੋਈ ਕੋਈ ਨਾ ਕੋਈ ਤੇਜਿੰਦਰ ਆਪਣੇ ਫੀਲਡ ਦਾ ਦੇ ਦੇ। ਸਾਨੂੰ ਪੰਜ-ਸੱਤ ਬੱਚੇ ਨੈਸ਼ਨਲ ਵਾਸਤੇ ਇਹਨਾਂ ਨੂੰ ਕੀ ਚਾਹੀਦਾ ਹੈ ਅਕੈਡਮੀ ਬਣਾਉਣੀ ਹੈ ਅਕੈਡਮੀ ਬਣਾ ਦਾਂਗੇ। ਕਿੱਥੇ ਕੋਈ ਕੋਚ ਕੋਚਿੰਗ ਕਰਨੀ ਚਾਹੁੰਦਾ ਹੈ ਸਿਕਸ ਸਾਈਡ ਲਾਉਣਾ ਹੈ ਸਿਕਸ ਸਾਈਡ ਕਰ ਦਾਂਗੇ। ਹੁਣੇ ਸੰਗਰੂਰ ਲਾ ਕੇ ਆਏ ਹਾਂ ਅਸੀਂ ਸਿਕਸ ਸਾਈਡ ਵੇਟ ਲਿਫਟਿੰਗ ਦਾ ਇੰਟਰਨੈਸ਼ਨਲ 올림픽 ਲੈਵਲ ਦਾ ਅਸੀਂ ਉੱਥੇ ਸੈਂਟਰ ਬਣਾਇਆ ਹੈ ਜੋ ਗੱਦੇ ਜੋ ਵੇਟ ਉੱਥੇ ਵਰਤੇ ਜਾਂਦੇ ਨੇ ਉਹੀ ਸੇਮ ਗ੍ਰਿਪ ਇੱਥੇ ਅਸੀਂ ਵੀ ਸੋ ਸਪੋਰਟਸ ਨਰਸਰੀਜ਼ ਅਨਾਉਂਸ ਕਰਤੀਆਂ ਅਗਲੇ ਬਜਟ ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ ਕਿਉਂਕਿ ਇਹ ਚ ਇਕੱਲਾ ਸਪੋਰਟਸ ਨਹੀਂ ਹੈਗਾ ਇਹ ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ ਕਿਉਂਕਿ ਤੁਸੀਂ ਖੇਡਣ ਲੱਗੋਗੇ ਤੁਹਾਨੂੰ ਦੇਖ ਕੇ ਹੋਰ ਮੌ ਲੱਖਾਂ ਮੁੰਡੇ ਖੇਡਣਗੇ ਡਰੱਗ ਤੋਂ ਬਚਣਗੇ ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਨੇ ਆ ਉਹ ਸਪੋਰਟਸ ਲਾ ਦਨੇ ਆ ਤਾਂ ਕਿ ਉਹ ਇਧਰ ਜਾਣ ਹੀ ਨਾ ਬੱਚੇ ਸੁਸਿਰ ਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ ਇੱਕ ਪੰਜਾਬੀ ਦੀ ਘਾਫਤ ਹੈ ਵੇਲਾ ਮੰਨ ਸ਼ੈਤਾਨੀ ਦਾ ਕਰ ਜਦ ਤੁਸੀਂ ਵੇਲੇ ਹੋ ਕੋਈ ਕੰਮ ਕਰ ਹੈ ਨਹੀਂ ਡਿਗਰੀਆਂ ਹੈਗੀਆਂ ਨੇ ਕੰਮ ਮਿਲਿਆ ਨਹੀਂ ਜਾਂ ਕੋਈ ਸਪਾਰਸਨ ਲੈ ਗਿਆ ਪਹਿਲਾਂ ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸਿਆਂ ਲੈ ਗਿਆ ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ ਇਹ ਕਹਿਣ ਵਾਲੇ ਚਲ ਕੁਝ ਨਹੀਂ ਹੁੰਦਾ ਤੂੰ ਆ ਥੋੜਾ ਜਿਹਾ ਆ ਲਾ ਕੇ ਦੇਖ ਲੈ ਇੱਕ ਵਾਰੀ ਥੋੜਾ ਜਿਹਾ ਕੁਝ ਨਹੀਂ ਹੁੰਦਾ ਮਸਤ ਹੋ ਜੈਣਾ ਥੋੜਾ ਜਿਹਾ ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਅਸੀਂ ਉੱਥੋਂ ਬਚਾਟ ਬਚਾਉਣਾ ਚਾਹੁੰਦੇ ਹਾਂ ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਕੰਮ ਦੇ ਦਈਏ ਫਿਰ ਉਹ ਨਹੀਂ ਇਧਰ ਉਧਰ ਜਾਣਗੇ ਪੁਲਿਸ ਦੇ ਵਿੱਚ ਭਰਤੀ ਦਾ ਹਰ ਸਾਲ ਅਸੀਂ ਅਨਾਉਂਸ ਕਰਤਾ ਪਹਿਲਾਂ 4 ਸਾਲਾਂ ਬਾਅਦ ਹੁੰਦਾ ਸੀ ਕਿ ਜਿੰਨੇ ਹਜ਼ਾਰ ਪੁਲਿਸ ਭਰਤੀ ਕਰਨੇ ਦੱਸਦੇ ਵੀ 2 ਮਹੀਨੇ ਪਹਿਲਾਂ ਹੀ ਸੀ ਨੌਜਾਨ ਮੁੰਡੇ ਕਹਿੰਦੇ ਯਾਰ ਥੋੜਾ ਜਿਹਾ ਪਹਿਲਾਂ ਦੱਸ ਦਿੰਦੇ ਤਾਂ ਯਾਰ ਥੋੜਾ ਜਿਹਾ ਗਰਾਊਂਡ ਜਾ ਕੇ ਐਕਸਰਸਾਈਜ਼ ਕਰ ਲੈਂਦੇ ਪ੍ਰੈਕਟਿਸ ਕਰ ਲੈਂਦੇ ਤਿਆਰੀ ਕਰ ਲੈਂਦੇ ਅਸੀਂ ਹੁਣ ਕੀ ਹੈ ਸਾਲ ਅਗਲੇ ਤਿੰਨ ਸਾਲ ਦਾ ਬਣਾਤਾ ਜਨਵਰੀ ਚ ਨੋਟੀਫਿਕੇਸ਼ਨ ਜਾਰੀ ਹੋਊਗੀ ਮਈ ਜੂਨ ਚ ਪੇਪਰ ਹੋਊਗਾ ਲਿਖਤੀ ਜੁਲਾਈ ਅਗਸਤ ਚ ਰਿਜ਼ਲਟ ਆ ਜਾਊਗਾ ਅਕਤੂਬਰ ਚ ਫਿਜ਼ੀਕਲ ਟੈਸਟ ਹੋਊਗਾ ਨਵੰਬਰ ਚ ਰਿਜ਼ਲਟ ਆ ਜਾਊਗਾ ਹਰ ਸਾਲ ਦਸੰਬਰ ਚ 2200 ਤੋਂ 2300 ਹਰ ਬਕਵਾਕ 1600 ਸਿਪਾਈ ਫੇਸਾਬ ਇਨਸਪੈਕਟਰ ਫੇ ਇਨਸਪੈਕਟਰ ਹਰ ਸਾਲ ਵਧਦੇ ਹੋਣਗੇ ਤਾਂ ਕਿ ਬੱਚੇ ਤਿਆਰੀ ਕਰ ਤਿਆਰੀ ਕਰਨ ਜੇ ਇੱਕ ਅਟੈਂਪਟ ਨਹੀਂ ਆਏ ਅਗਲੀ ਡੈਂਪਟ ਚ ਦੇਖ ਲਈ ਤੇ ਗਰਾਊਂਡ ਚ ਜਾਓਗੇ ਸਰੀਰ ਨਾਲ ਪਿਆਰ ਹੋਊਗਾ ਡਰਗ ਤੋਂ ਬਚੋਗੇ ਇਧਰ ਉਧਰ ਬੁਰੀ ਸੰਗਤ ਤੋਂ ਬਚੋਗੇ ਸੁਮੇਰਾ ਇਹ ਮਕਸਦ ਹੈ ਮੇਰਾ ਕੋਈ ਮਕਸਦ ਨਹੀਂ ਕਿ ਮੈਂ ਨੌਜਵਾਨਾਂ ਨੂੰ ਪਹਿਲਾਂ ਟਰੈਵਲ ਸ਼ੰਤ ਏਜੰਟਾ ਜਿਹੜੇ ਨੇ ਉਹਨਾਂ ਤੋਂ ਲੁੱਟੀ ਜਾਣ ਫਿਰ ਉੱਥੇ ਜਾ ਕੇ ਜਿਹੜਾ ਸੌਖਾ ਜੀ ਆਪਾਂ ਦੇਖ ਲਿਆ ਕੈਨੇਡਾ ਦੀਆਂ ਖ਼ਬਰਾਂ ਪੜ੍ਹ ਲਓ ਵਿਰਜ਼ੂਗਰੀ ਫਾਈਲ ਵੀ ਉੱਥੇ ਉੱਥੇ ਮਹਿੰਗਾਈ ਇੰਨੀ ਹੋ ਗਈ ਕਿ ਜਾਣਾ ਤੋਂ ਪਰਹਾਏ ਪਿਆ ਜਾਂ ਫਿਰ ਇੱਥੇ ਕੋਈ ਲੜਾਈ ਹੋ ਗਈ ਤੇ ਉਹ ਅੰਦਰ ਹੋ ਗਏ ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ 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 ਜੇਲ੍ਹ ਜਾਵੇ ਅਨਲੈਸ ਉਹ ਕਾਨੂੰਨ ਨਾ ਤੋੜੇ ਬਸ ਜਿਹੜਾ ਆਪ ওভারਕਰਾਊਡਡ ਹੋਈਆਂ ਪਈਆਂ ਅਸੀਂ ਤਾਂ ਇਹ ਵੀ ਜਾਰੀ ਕੀਤਾ ਹਾਂ ਹੁਣ ਸਿੱਖਿਆ ਬੈਠੇ ਨੇ ਕਿ ਕਈ ਐਸੇ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨਹੀਂ ਕਦੋਂ ਲੈ ਛੁੱਟ ਜਾਂਦੇ ਅਸੀਂ ਉਹਨਾਂ ਨੂੰ ਹੁਣ ਵਕੀਲ ਕਰ ਦੇ ਦੇ ਰਹੇ ਹਾਂ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਦੇ ਆ ਚੱਲ ਬਾਹਰ ਜਾ ਕੇ ਕੰਮ ਕਰ ਕੋਈ ਨਹੀਂ ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹ ਉਹਦਾ ਤੁਸੀਂ ਭੁਗਤ ਵੀ ਲਿਆ ਚਲੋ ਚਲੇ ਜਾਓ ਤਾਂ ਕਿ ਜੇਲਾਂ ਦੇ ਵਿੱਚ ਵੀ ਓਵਰਕਰਾਊਡਡ ਹੋਇਆ ਪਿਆ ਕੰਮ 27000 ਦੀ ਕੈਪੈਸਿਟੀ ਹੈ 32-33000 ਹੈ ਇਸ ਵਕਤ ਪੰਜਾਬ ਦੇ ਵਿੱਚ ਮੈਂ ਕੋ ਚਾਉਣਾ ਉਹ ਜਿਹੜੀਆਂ ਨੇ ਉਹ ਖਾਲੀ ਹੋਣ ਉਹਦੇ ਚੋਂ ਨਿਕਲ ਕੇ ਕੰਮ ਕਰ ਨਾ ਕਿ ਕੋਈ ਬੈਂਕ ਸਰ ਵਾਂਗਰ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇੱਥੇ ਜਾਂਦੀ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਨਾਨਕ ਸਾਹਿਬ ਨੇ ਕਿਹਾ ਸੋ ਕੋ ਮੰਦਾ ਆਖੀ ਜਿੱਤ ਜੰਮੇ ਰਾਜਾਨ ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿ ਖਾਸ ਤੌਰ ਤੇ ਮਾਮਾ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਤ ਇੱਥੇ ਮਾਰਪਈ ਕੋਲ ਲਾਣੇ ਤੱਕ ਹੀ ਦਰਦ ਨਾ ਆਇਆ ਉਡਾਨਕ ਸਾਹਮਣੇ ਲਿਖਿਆ ਉਸ ਵੇ ਸੋ ਅੱਜ ਸਾਡੀਆਂ 3 ਪੈਣਾਂ ਤਰੱਕੀ ਕਰ ਰਹੀਆਂ ਬਹੁਤ ਆ ਮੈਂ 518 ਪਰਸੋਂ ਨੌਕਰੀ ਦਿੱਤੀ ਹੈ 292 ਚ ਕੁੜੀਆਂ ਨੇ ਅਲੱਗ-ਅਲੱਗ ਡਿਪਾਰਟਮੈਂਟ ਨੇ 40000 ਤੋਂ ਵੱਧ ਨੌਕਰੀਆਂ ਹੋ ਗਈਆਂ ਔਰ ਨੌਕਰੀਆਂ ਨੇ ਇਹ ਨਹੀਂ ਹੈਗਾ ਕਿ ਮੈਂ ਅਨਾਉਂਸ ਕਰਤਾ ਨਿਯੁਕਤੀ ਪੱਤਰ ਦੇਤਾ ਹਾਈ ਕੋਰਟ ਜਾ ਕੇ ਲੜੀ ਜਾਓ ਕੇਸ ਅਸੀਂ ਹਾਈ ਕੋਰਟ ਚੋਂ ਪਹਿਲਾਂ ਕਲੀਅਰੈਂਸ ਲੈਣੇ ਆ ਕਿ ਕੋਈ ਪੀਆਈਐਲ ਤਾਂ ਨਹੀਂ ਪਾਉਗੀ ਇਹਨਾਂ ਦੀ ਇਹਨਾਂ ਦੀ ਨੌਕਰੀ ਨੂੰ ਕੋਈ ਤੁਹਾਡੇ ਵਾਲੇ ਚ ਵੀ ਇੱਕ ਦੋ ਮੁੰਡਿਆਂ ਦਾ ਇਦਾਂ ਹੋ ਗਿਆ ਸੀ ਅੱਜ ਕਰ ਲਿਆ ਕਲੀਅਰ ਸਾਰਾ ਕਲੀਅਰ ਕਰਕੇ ਸਾਡਾ ਪਾਇਆ ਹੁਣ ਕਾ ਕ੍ਰਿਕਟ ਵਿੱਚ ਜਸਿੰਦਰ ਹੈ ਉਹ ਪਲੇਂਗ ਆਪਣੇ ਪੰਜਾਬ ਵੱਲੋਂ ਖੇਡਦਾ ਜਸਿੰਦਰ ਉਹਨੂੰ ਵਾਦਾ ਕੀਤਾ ਹੋਇਆ ਸੀ ਪਹਿਲਾਂ ਕ੍ਰਿਕਟਰ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ ਕ੍ਰਿਕਟ ਨੂੰ ਤਾਂ ਉਹ ਚ ਮੰਨਦੇ ਨਹੀਂ ਸੀ ਵੀ ਇਹਨੂੰ ਇਹ ਚ ਨੌਕਰੀਆਂ ਵਾਲੀ ਚ ਹੈ ਕ੍ਰਿਕਟ ਦੇ ਵਿੱਚ ਜਦੋਂ ਪਿੰਡਾਂ ਵਾਲੇ ਮੁੰਡੇ ਆਉਣ ਲੱਗੇ ਆ ਤਾਂ ਸਾਨਾ ਸੀ ਉਹਨਾਂ ਚ ਕਿ ਕ੍ਰਿਕਟ ਨੂੰ ਵੀ ਤਾਂ ਖੇਡ ਮੰਨਾਂਗੇ ਨਹੀਂ ਪਪੂਲਰ ਗੇਮ ਹੈ ਸੋ ਜਸਿੰਦਰ ਹੋਰੀ ਜਾਂ ਹੋਰ ਜਿਹੜੇ ਕ੍ਰਿਕਟਨਰ ਰਣਜੀਤ ਪਲੇਅਰ ਹੈ ਕੋਈ ਕੋਈ ਕਿਸੇ ਲੈਵਲ ਤੇ ਖੇਡਦਾ ਹੈ ਸਾਰਿਆਂ ਦੀ ਵਾਰੀ ਆਊਗੀ ਤੇ ਮੈਂ ਤੁਹਾਨੂੰ ਦੱਸ ਦਿੰਨਾ ਹਾਂ ਜਿਸ ਲੈਵਲ ਤੇ ਸਿਵਧਾਨ ਕਹਿੰਦਾ ਜਾਂ ਕਾਨੂੰਨ ਕਹਿੰਦਾ ਸਾਡਾ ਉਸ ਲੈਵਲ ਤੋਂ ਸ਼ੁਰੂ ਕਰਨਗੇ ਅੱਗੇ ਤਰੱਕੀਆਂ ਕਰ ਜਾਣਗੇ ਤੁਸੀਂ ਵੀ ਹੁਣ ਡੀਐਸਪੀ ਥੋੜੀ ਰਹੋਗੇ ਕਿ ساری ਉਮਰ ਤੁਸੀਂ ਪੜ੍ਹ ਲਿਖ ਕੇ ਪੇਪਰ ਦੇ ਦਿਓ ਯੂਪੀਐਸਸੀ ਦੇਣਾ ਯੂਪੀਐਸਸੀ ਦੇ ਕੇ ਆਈਪੀਐਸ ਬਣ ਜਾਓ ਇਹ ਤਾਂ ਇੱਕ ਜ਼ਰੀਆ ਹੈ ਅੱਜ ਵਾਲੇ ਜਿਹੜੀ ਨਿਯੁਕਤੀ ਹੈ ਇਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਅਕੈਡਮੀ ਖੋਲਣੀ ਹੈ ਕਿਸੇ ਨੇ ਕਿਸੇ ਨੇ ਕਿਹਾ ਮੈਂ ਤਾਂ ਜੀ ਇੱਥੇ ਕੰਮ ਕਰਕੇ ਰਾਜ਼ੀਆਂ ਅਸੀਂ ਤੁਹਾਨੂੰ ਖੁੱਲਾ ਮੌਕਾ ਦੇਉਂਗਾ ਬਾਕੀ ਖੇਡ ਮੰਤਰੀ ਆਪ ਖੁਦ ਜਿਹੜੇ ਨੇ ਸਪੋਰਟਸ ਪਰਸਨ ਨੇ ਆਪ ਖੇਡਦੇ ਨੇ ਪਹਿਲਾਂ ਕਦੋਂ ਹੁੰਦਾ ਸੀ ਇਦਾਂ ਪਹਿਲਾਂ ਉਹ ਹੁੰਦੇ ਸੀ ਜਿਨ੍ਹਾਂ ਨੂੰ ਮਤਲਬ ਸਾਈਕਲਿੰਗ ਦਾ ਪ੍ਰਧਾਨ ਉਹ ਹੈ ਜਿਹਨੇ ਕਦੇ ਜ਼ਿੰਦਗੀ ਚ ਚੈਨ ਨਹੀਂ ਚੜਾਉਣੀ ਹੁੰਦੀ ਸਾਈਕਲ ਤੇ ਸਾਈਕਲ ਚਲਾਉਣਾ ਜਾਂ ਸਾਈਕਲ ਤੇ ਚੜਨਾ ਤਾਂ ਬਾਅਦ ਦੀ ਗੱਲ ਹੈ ਕੈਂਚੀ ਅੱਧੀ ਕੈਂਚੀ ਜਾਂ ਕਾਠੀ ਤਾਂ ਬਾਅਦ ਦੀਆਂ ਗੱਲਾਂ ਨੇ ਮਤਲਬ ਉਹ ਬੰਦੇ ਲਾਇਆ ਹੋਇਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਤੁਸੀਂ ਵੀ ਬਹੁਤ ਸਰ ਮੈਂਟਲੀ ਟੌਰਚਰ ਹੁੰਦੇ ਹੋਗੇ ਯਾਰ ਆ ਬੰਦੇ ਨਾ ਕਿਵੇਂ ਸਮਝਾਈਏ ਹਾਕੀ ਕੀ ਹੁੰਦੀ ਹੈ ਗੋਲ ਕੀ ਹੁੰਦਾ ਹੈ ਪੈਨਲਟੀ ਕਾਰਨ ਕੀ ਹੁੰਦਾ ਹੈ ਸ਼ਾਰਟ ਕਾਰਨ ਕੀ ਨਾ ਸੋ ਅਸੀਂ ਇਹ ਚਾਹੁੰਦੇ ਆ ਕਿ ਉਹੀ ਬੰਦੇ ਕੰਮ ਕਰਨ ਜਿਹੜੇ ਬੰਦੇ ਉਸ ਫੀਲਡ ਨੂੰ ਜਾਣਦੇ ਹੋ ਸੋ ਉਸ ਕਰਕੇ ਮੈਨੂੰ ਤਾਂ ਬਹੁਤ ਖੁਸ਼ੀ ਹੈ ਮੈਂ ਮੈਨੂੰ ਇਹ ਚਿੰਨ੍ਹ ਮੇਰੇ ਪਿਤਾ ਜੀ ਤੋਂ ਸਰਦਾਰ ਮਿੰਦਰ ਸਿੰਘ ਹੋਂ ਤੋਂ ਲੱਗੀ ਸੀ ਰੇਡੀਓ ਤੇ ਕਮੈਂਟਰੀ ਸੁਣਨ ਤੋਂ ਬਾਅਦ ਫਿਰ ਟੀਵੀ ਤੇ ਆਉਣ ਲੱਗ ਗਿਆ ਪਹਿਲਾਂ ਤਾਂ ਆਉਂਦੇ ਹੀ ਨਹੀਂ ਸੀਗਾ ਸੋ ਅੱਜ ਪਲੇਇੰਗ 11 ਇੱਥੇ ਤੇ ਮੇਰੇ ਪਤਾ ਜੀ ਨਹੀਂ ਰਹੇ ਦੁਨੀਆ ਚ ਉਹ 2011 ਚ ਉਹਨਾਂ ਦੀ ਮੌਤ ਹੋ ਗਈ ਚਲੋ ਜਿੱਥੇ ਵੀ ਉਹਨਾਂ ਦੀ ਆਤਮਾ ਥੋੜਾ ਖੁਸ਼ ਹੁੰਦੀ ਹੋ ਹਾਕੀਦੂ ਤਾਂ ਜਾਣ ਦਿੰਦੇ ਸੀ ਬਸ ਉਹ ਬਹੁਤ ਪੁਰਾਣੇ ਪੁਰਾਣੇ ਪਲੇਅਰਾਂ ਬਾਰੇ ਮੈਨੂੰ ਦੱਸਦੇ ਰਹਿੰਦੇ ਸੀ ਤਾਂ ਕਰਕੇ ਮੈਨੂੰ ਵੀ ਚਿੰਗ ਲੱਗੀ ਫਿਰ ਅੱਗੇ ਚਲੋ ਅੱਜ ਪਰਮਾਤਮਾ ਨੇ ਜਿਸ ਅਹੁਦੇ ਤੇ ਬਿਠਾਏ ਹੋਏ ਆ ਤਾਂ ਕੋਸ਼ਿਸ਼ ਮੈਂ ਇਹ ਕਰੂੰਗਾ ਕਿ ਜਿਹੜਾ ਜੇ ਮੈਂ ਪਹਿਲਾਂ ਕੈਸਤਾ ਸੀਰੀਆ ਚ ਕਹਿੰਦਾ ਰਿਹਾ ਕਿ ਸਾਡੇ ਪਲੇਅਰ ਰੁੜਦੇ ਰਹੇ ਨੇ ਸਾਡੇ ਪਲੇਅਰ ਰੁੜੀ ਜਾਂਦੇ ਨੇ ਇਹਨੂੰ ਕੋਈ ਪੁੱਛਦਾ ਨਹੀਂ ਤੇ ਤਾਂ ਫਿਰ ਜੇ ਮੇਰੇ ਕੋਲ ਅੱਜ ਆਪ ਖੁਦ ਫੈਸਲਾ ਲੈਣ ਦਾ ਜਿਹੜਾ ਅਹੁਦਾ ਜਾਂ ਪੈਨ ਆਇਆ ਤਾਂ ਫਿਰ ਮੈਂ ਫੈਸਲੇ ਜ਼ਰੂਰ ਤੁਹਾਡੇ ਹੱਕ ਚ ਲਊਂਗਾ ਇਹ ਇਹ ਪਿਆ ਫੰਕਸ਼ਨ ਵੀ ਥੋੜਾ ਜਿਹਾ ਲੇਟ ਹੋ ਗਿਆ ਕੈਂਪ ਚ ਗਏ ਹੋਏ ਸੀ ਪਹਿਲਾਂ ਤੁਸੀਂ ਨਾ ਇੱਕ ਵਾਰੀ ਪਹਿਲਾਂ ਕਰ ਲਿਆ ਉਹ ਪੂਰੇ ਨਹੀਂ ਸੀ ਜਿਵੇਂ ਤੁਹਾਡੇ ਪਿੱਤੇ ਜਾਇਏ ਉਸ ਸਾਰੇ ਤੇ ਉਹਦੇ ਵੀ ਕਾਫੀ ਕੈਂਪ ਦੇ ਵਿੱਚ ਗਏ ਹੋਏ ਸੀ ਹੈਨਾ ਸੋ ਅੱਜ ਫਿਰ ਸਪੈਸ਼ਲੀ ਮੈਂ ਕਹਿਆ ਵੀ ਉਹਨਾਂ ਨੂੰ ਹੁਣ ਹੌਸਲਾ ਦੇਈਏ ਕਿ ਘਰੇ ਨਾ ਸੋਚਿਓ ਹੁਣ ਕੋਈ ਘਰ ਤੁਹਾਡਾ ਬਿਲਕੁਲ ਨਹੀਂ ਸੀ ਸੰਭਾਲਣਾ ਸਾਡਾ ਕੰਮ ਹੈ ਤੁਸੀਂ ਬਸ ਟਾਰਗੇਟ ਗੋਲ ਰੱਖੋ ਟੀਚੇ ਪਹੁੰਚ ਕੇ ਕਿਹਦੇ ਪੈਰ 'ਚ ਮਾਰਨੀ ਹੈ ਤੇ ਫਿਰ ਪੈਂਟਿਕੋਰਨ ਲੈ ਕੇ ਹਰਮਨ ਵੀ ਤੈਨੂੰ ਕਹਿੰਦਾ ਕਿ ਗੋਲੀ ਮਾਰ ਹੁਣ ਸਿੱਧੀ ਗੋਲੀ ਵਾਂਗੂ ਜਾਂਦੀ ਹੈ ਮੈਂ ਕਹਿੰਦਾ ਜੇ ਜਦੋਂ ਉਹਨੂੰ ਰੀਪਲੇ ਦਿਖਾਉਂਦੇ ਨੇ ਸਲੋ ਮੋਸ਼ਨ ਚ ਉਦੋਂ ਵੀ ਨਹੀਂ ਪਤਾ ਲੱਗਦਾ ਬਾਲ ਕਿੰਨੀ ਤੇਜ਼ ਦੀ ਹੈ ਸਵੇ ਪ੍ਰਮਾਤਮਾ ਦੀ ਕੋਈ ਨਾ ਕੋਈ ਕਲਾ ਹਰੀਕ ਨੂੰ ਦਿੱਤੀ ਹੋਈ ਹੈ ਜਗਰਾਜ ਕੋਲੇ ਕਲਾ ਜਗਰਾਜ ਬਹੁਤ ਵਧੀਆ ਕੰਮ ਕਰ ਰਿਹਾ ਪੁਲਿਸ ਦੇ ਵਿੱਚ ਰਾਜਪਾਲ ਪੁਲਿਸ ਦੇ ਵਿੱਚ ਕੰਮ ਕਰ ਰਿਹਾ ਅਵਨੀਤ ਹੈ ਐਸਐਸਪੀ ਵੀ ਰਹੀ ਫਾਜਲ ਕਾਦੀ ਸੋ ਜਿਨੇ ਵੀ ਸਪੋਰਟਸ ਵਾਲੇ ਜਿਨੇ ਹੈਗੇ ਨੇ ਸਾਡੇ ਕੋਲੇ ਅਫਸਰ ਬਣ ਗਏ ਉਹ ਅਸੀਂ ਉਹਨਾਂ ਨੂੰ ਬਾਕਾਇਦਾ ਇੱਕ ਹੋਰ ਨਵੇਂ ਸਰਮਾਨ ਨਾਲ ਦੇਖਦੇ ਆ ਕਿ ਉਹਨਾਂ ਨੇ ਬਹੁਤ ਵਾਰੀ ਦੇਸ਼ ਦਾ ਝੰਡਾ ਆਪ ਖੁਦ ਉੱਪਰ ਜਾਂਦੇ ਦੇਖਿਆ ਤੇ ਆਪ ਉੱਪਰ ਲੈ ਜਾਂਦੇ ਹੋਏ ਦੇਖਿਆ ਸੋ ਮੈਡਲ ਲੈਣਾ ਨਾ ਲੈਣਾ ਹਾਰ ਜਿੱਤ ਚਲਦੀ ਰਹਿੰਦੀ ਪਰ ਖੇਡਾਂ ਦੀ ਇੱਕ ਬਹੁਤ ਇੱਕ ਯੋਗਦਾਨ ਜੇ ਲੈ ਲਓ ਖੇਡਾਂ ਇੱਕ ਇੱਕ ਚੀਜ਼ ਸਿਖਾ ਦਿੰਦੀਆਂ ਨੇ ਕਿ ਕੱਲੀਆਂ ਸਪੋਰਟਸ ਕੱਲੀ ਸਪੋਰਟਸ ਹੀ ਇਹ ਕਹ ਹੈ ਜੀ ਇਹ ਜਾ ਵਰਗ ਹੈ ਜਾਂ ਕੈਟਾਗਰੀ ਹੈ ਜਿੱਦੇ ਚ ਹਾਰਨ ਤੇ ਜਿੱਤਨ ਵਾਲੇ ਹੱਥ ਬਣਾਉਂਦੇ ਹਾਰ ਜਿੱਤ ਦਾ ਫੈਸਲਾ ਹੋਣ ਤੋਂ ਬਾਅਦ ਕਿ ਕੰਗ੍ਰੈਚੁਲੇਸ਼ਨ ਹਾਰਨ ਵਾਲਾ ਕਹਿੰਦਾ ਹਾਰਡ ਲੱਕ ਕਹ ਦਿੰਦੇ ਆਪਾਂ ਦੂਜਿਆਂ ਨੂੰ ਕਿ ਤੁਸੀਂ ਬਹੁਤ ਵਧੀਆ ਖੇਡੇ ਅਦਰਵਾਈਜ਼ ਕਿਤੇ ਹੋਰ ਹਾਰ ਜਿੱਤ ਤੋਂ ਬਾਅਦ ਹੱਥ ਮਿਲਾਇਆ ਜਾਂਦਾ ਯੂਕਰੇਨ ਤੇ ਰਸ਼ੀਆ ਦੀ ਜੰਗ ਚੱਲ ਰਹੀ ਹੈ ਜੇ ਕੋਈ ਜਿੱਤ ਗਿਆ ਹੱਥ ਮਲਾਉਣਗੇ ਨਾ ਕਹਿੰਦੇ ਬਦਲਾ ਲਵਾਗੇ ਕੋਈ ਨਹੀਂ ਅਦਕੀ ਤਾਂ ਹਾਰ ਕੇ ਬਦਲਾ ਲਵਾਗੇ ਸੋ ਇਹ ਖੇਡਾਂ ਜਿਹੜੀਆਂ ਨੇ ਉਹ ਆਪਸ ਦੇ ਵਿੱਚ ਮਿਲਵਰਤਨ ਸਪੋਰਟਸ ਸਪਾਂਸਰਸ਼ਿਪਸ ਬਿਲਟ ਹਾਰਨਾ ਵੀ ਸਿਖਾ ਦਿੰਦੀਆਂ ਨੇ ਕਿ ਕੋਈ ਗੱਲ ਨਹੀਂ ਹਾਰ ਕੇ ਨੈਕਸਟ ਸਟੈਪ ਲਈ ਦੋ ਤਰ੍ਹਾਂ ਦੇ ਕੈਪਟਨ ਹੁੰਦੇ ਆ ਕਿਸੇ ਵੀ ਗੇਮ ਦੇ ਸਾਡੇ ਕੋਲੇ ਜਿਹੜੇ ਦੋ ਕੈਪਟਨ ਬੈਠੇ ਨੇ ਇਹ ਦੋਜੀ ਕਿਸਮ ਦੇ ਨੇ ਪਹਿਲੀ ਕਿਸਮ ਦਾ ਕੈਪਟਨ ਹੁੰਦਾ ਆ ਆਪਣੀ ਟੀਮ ਨੂੰ ਮੈਚ ਤੋਂ ਪਹਿਲਾਂ ਇਹ ਕਹਿ ਕੇ ਲੈ ਕੇ ਜਾਂਦਾ ਚਲੋ ਵੀ ਅੱਜ ਹਾਰਨਾ ਨਹੀਂ ਜਿਹੜਾ ਦੂਜਾ ਕੈਪਟਨ ਹੁੰਦਾ ਏ ਕੇ ਸਾਡੇ ਕੋਲ ਬੈਠੀ ਹੈ ਵੈਰਾਈਟੀ ਦੂਜਾ ਕੈਪਟਨ ਕਹਿੰਦਾ ਚਲੋ ਵੀ ਅੱਜ ਜਿੱਤਣਾ ਹੈ ਪਹਿਲੇ ਕੈਪਟਨ ਦੇ ਦਿਲ 'ਚ ਹਾਰ ਹੈਗੀ ਹੈ ਉਹ ਹਾਰ ਬਚਾਉਣ ਵਾਸਤੇ ਜਾ ਰਿਹਾ ਹੈ ਹਾਰੂਗਾ ਪਤਾ ਦੂਜਾ ਕਹਿੰਦਾ ਹਾਰ ਕੀ ਹੁੰਦੀ ਹੈ ਪਤਾ ਹੀ ਨਹੀਂ ਚਲੋ ਜਿੱਤਣਾ ਹੈ ਸੂਪ ਟ੍ਰੀ ਨੂੰ ਲੈ ਕੇ ਜਦੋਂ ਅਸੀਂ ਅੰਦਰ ਵੜਦੇ ਹਾਂ ਉਹ ਹੋ ਜਾਂਦੀ ਹੈ ਬਹੁਤ ਫਰਕ ਪੈ ਜਾਂਦਾ ਹੈ ਮੋਟੀਵੇਸ਼ਨ ਜਦੋਂ ਹੁੰਦੀ ਹੈ ਕੈਪਟਨ ਖੁਦ ਕਵੇ ਚਲੋ ਚਲੋ ਬਰ ਤਾਂ ਜਾਪਾਨ ਵਾਲਿਆਂ ਨੇ ਤਾਂ 3-0 ਤੋਂ ਵਾਪਸ ਆਏ ਮੈਂ ਦੇਖੀ ਤਾਂ ਜਾਂਦਾ ਸੀ ਪਰ ਮੈਂ ਵੀ ਥੋੜਾ ਜਿਆਦਾ ਰਿਮੋਟ ਜਾਂ ਨੇੜੇ ਕਰ ਲਿਆ ਸੀ ਮੈਂ ਕਿਹਾ ਵੀ ਹੁਣ ਤਾਂ ਮੁਸ਼ਕਲ ਹੈ ਜਦੋਂ ਹਾਰਦਿਕ ਨੇ ਸ਼ਮਸ਼ੇਰ ਹੋਰਾਂ ਨੇ ਗੋਰਜੰਟ ਹੋਰ ਜਦੋਂ ਤਿੰਨ ਤਿੰਨ ਕਰ ਤਿੰਨ ਤਿੰਨ ਕਰਕੇ ਉਹ ਚੌਥਾ ਵੀ ਕਰ ਲਿਆ ਫਿਰ ਇਹ ਤੋਂ ਬਹੁਤ ਜ਼ਿਆਦਾ ਸਬਦੀਆਂ ਸਿੱਖਿਆ ਨਹੀਂ ਗਈ ਹੈ ਕਿ ਮੰਜ਼ਿਲ ਤੋਂ ਪਹਿਲਾਂ ਕੋਈ ਫੈਸਲਾ ਨਾ ਲਵੋ ਜਿੰਨੇ ਚਿਰ ਰੀਵੈਂਜ ਨਹੀਂ ਵੱਜਦੇ ਉਹਨਾਂ ਚਿਰ ਕੋਈ ਵੀ ਨਹੀਂ ਚਿੱਤਦਾ ਉਹਨੇ ਸਾਰੇ ਬਰਾਬਰ ਨੇ ਰੀਵੈਂਜ ਵਜਣ ਵੇਲੇ ਪਤਾ ਲੱਗਦਾ ਕੌਣ ਪਹਿਲੇ ਤੁਸੀਂ ਤੁਸੀਂ ਚਲੋ ਸੋ ਮੈਨੂੰ ਉਮੀਦ ਹੈ ਕਿ ਮੇਰੇ ਸਾਹਮਣੇ ਬੈਠੇ ਮੇਰੇ ਪੰਜਾਬ ਦਾ ਖਜ਼ਾਨਾ ਜਿਹੜਾ ਹੀਰੇ ਜਿਹੜੇ ਨੇ ਉਹ ਤੁਸੀਂ ਵੀ ਉਦੋਂ ਹੀ ਹਾਕੀ ਟੀਮ ਚੋਂ ਜਦੋਂ ਮੈਂ ਪੰਜਾਬ ਸਰਕਾਰ ਦੀ ਟੀਮ ਚੋਂ ਤੁਸੀਂ ਵੀ ਕਪਤਾਨ ਹੋ ਮੈਂ ਵੀ ਪੰਜਾਬ ਸਰਕਾਰ ਦੀ ਟੀਮ ਦਾ ਕਪਤਾਨ ਸੋ ਜਦੋਂ ਆਪਾਂ ਸਾਰੇ ਕਪਤਾਨ ਇਕੱਠੇ ਹੋ ਜਾਾਂਗੇ ਕੋਈ ਦੁਨੀਆ 'ਚ ਮਾਇਦਾ ਲਾਲ ਹੈ ਸਭ ਬੰਦਾ ਨਹੀਂ ਜਿਹੜਾ ਪੰਜਾਬ ਨੂੰ ਰੋਕ ਸਕੇ ਨੰਬਰ 1 ਸਟੇਟ ਬਣਨ ਤੋਂ ਸਪੋਰਟ ਖੇਡਾਂ 'ਚ ਵੀ ਔਰ ਨੌਕਰੀਆਂ 'ਚ ਵੀ ਇਨਫਰਾਸਟ੍ਰਕਚਰ 'ਚ ਵੀ ਪੜਾਈ 'ਚ ਵੀ ਮੈਡੀਕਲ 'ਚ ਵੀ ਔਰ ਸਾਰੇ ਪਾਸੇ ਜਿਸ ਕਿਸਮ ਦੀ ਮਤਲਬ ਕੋਈ ਕੈਟਾਗਰੀ ਹੈ ਉਸ ਨੰਬਰ ਬਹੁਤ ਸਾਰੀਆਂ ਚੀਜ਼ਾਂ ਦੇ ਨੰਬਰ 1 ਬਣ ਚੁੱਕੇ ਆਪਾਂ ਆਲਰੇਡੀ ਆ ਬਜਟ ਚ ਵੀ ਸੈਸ ਤੁਹਾਨੂੰ ਦੱਸਾਂਗੇ ਸੋ ਇਸ ਕਰਕੇ ਹਾਂ ਉਹ ਲਗ ਗੱਲ ਹੈ ਕਿ ਥੋੜਾ ਟਾਈਮ ਲੱਗੂਗਾ ਕਿਉਂਕਿ ਜੇ ਆਪਾਂ ਆਪਣੇ ਸ਼ੂ ਦਾ ਫੀਤਾ ਦੋ ਦਿਨਾਂ ਖੋਲੀਏ ਗੰਡੋ ਦੀ ਤੀਜੇ ਦਿਨ ਉਹ ਚ ਸੂਆ ਪਾ ਕੇ ਜਾਂ ਚਾਕੂ ਦੀ ਲੋਕ ਜਿਹਾ ਖੋਲਣਾ ਪੈਂਦਾ ਉਹ ਜੰਮ ਜਾਂਦੀ ਹੈ ਗੰਡ ਤੂੰ ਦੋ ਦਿਨ ਪਹਿਲਾਂ ਵਾਲੀ ਗੰਡ ਦੇਖ ਲੋ ਐਨੀ ਔਖੀ ਹੋ ਜਾਂਦੀ ਹੈ ਤੇ ਜਿਹੜਾ ਸੂਬਾ ਮੈਨੂੰ ਮਿਲਿਆ ਉਹ ਤਾਂ 75 ਸਾਲ ਪੁਰਾਣੀਆਂ ਗੰਡਾਂ ਨੇ ਬਹੁਤ ਔਖਾ ਖੋਲਣ ਗਿਆ ਹਾਂ ਖੋਲੀਆਂ ਨਾ ਮੈਂ ਸਿਰੇ ਲੱਭੀ ਜਾਂਦਾ ਕੋਈ ਨਾ ਕੋਈ ਸਿਰੇ ਰੋਜ਼ ਲੱਭ ਜਾਂਦਾ ਪਰ ਮੈਂ ਇਕੱਲਾ ਨਹੀਂ ਕਰ ਸਕਦਾ ਮੈਨੂੰ ਸਾਥ ਚਾਹੀਦਾ ਤੁਹਾਡਾ ਸਾਰਿਆਂ ਦਾ ਸਾਰਿਆਂ ਦਾ ਹਰ ਪੱਖ ਦਾ ਸਾਥ ਚਾਹੀਦਾ ਨਹੀਂ ਮੇਰਾ ਕੋਈ ਪਰਿਵਾਰ ਨਾਲ ਕੋਈ ਐ ਵੀ ਮੈਂ ਪਰਿਵਾਰ ਬਾਤ ਕਰਨਾਂ ਜਾਂ ਮੈਂ ਕੋਈ ਪੈਸੇ ਕਮਾਉਣੇ ਜਾਂ ਕੋਈ ਮੈਂ ਮੈਂ ਮੇਰਾ ਹਿੱਸਾ ਪਾਉਣਾ ਇੱਕ ਦਿਨਾਂ ਸੋ ਸੱਚੇ ਦਿਲੋਂ ਅੱਜ ਵੀ ਤੁਸੀਂ ਹੈ ਦਿਲ ਖੋਲ ਕੇ ਦੇਖ ਲਓ ਤਾਂ ਪੰਜਾਬ ਟੜਕਦਾ ਉਕੇ ਸ਼ਹੀਦਾਂ ਦੀ ਆਤਮਾ ਜਿਹੜੀ ਹੈ ਉਹ ਥੋੜਾ ਜਿਹਾ ਸਕੂਨ ਤਾਂ ਮਹਿਸੂਸ ਕਰੂਗੀ ਨਾ ਜਦੋਂ ਪਤਾ ਲੱਗਿਆ ਯਾਰ ਆ ਗਏ ਯਾਰ ਥੋੜੇ ਜਿਹੜੇ ਸਾਡੇ ਵੀ ਮੱਥਾ ਟੇਕਣ ਲੱਗੇ ਨਹੀਂ ਤਾਂ 23 ਮਾਰਚ ਨੂੰ 28 ਸਤੰਬਰ ਨੂੰ ਭਗਤ ਸਿੰਘ ਨੂੰ ਯਾਦ ਕਰਿਆ ਜਾਂਦਾ ਬਸ ਗੁਰਦਾਸ ਮਾਨ ਜੀ ਨੇ ਗਾਣਾ ਗਾਇਆ ਸੀ ਉੱਚ ਸੀਗਾ ਆਜ਼ਾਦੀ ਦੇ ਝੂਠੇ ਲੀਡਰ ਕੁਰਸੀਆਂ ਉੱਤੇ ਬਹਿ ਗਏ ਰਾਜਗੁਰੂ ਸਗਦੇਵ ਭਗਤ ਸਿੰਘ ਫੁੱਲਾਂ ਜੋਗੀ ਰਹਿ ਗਏ ਮਤਲਬ ਉਹਨਾਂ ਦੇ ਇਕੱਲੇ ਫੁੱਲਾਂ ਦੇ ਯਾਰ ਭਾਰ ਕਹਿੰਦੇ ਧੰਨਵਾਦ ਸੋ ਅਸੀਂ ਉਹਨਾਂ ਨੂੰ ਆਪਣੇ ਹੀਰੋ ਬਣਾਉਣਾ ਹੈ ਅਸੀਂ ਪਹਿਲੀ ਵਾਰ ਹੋਇਆ ਜਦੋਂ ਗਵਰਨਮੈਂਟ ਬਣੀ ਆਮ ਤੌਰ ਤੇ ਰਾਜਪਾਵਨ ਚੱਕੇ ਸਟੇਡੀਅਮ ਚ ਰੱਖ ਲੈਂਦੇ ਆ ਸੌਂਚੂ ਕਿਸ ਬੰ ਅਸੀਂ ਪਿੰਡ ਰੱਖਿਆ ਘਟਕੜਕਲਾ ਪਾਕਿਸਤਾਨ ਦੇ ਪਿੰਡ ਜਾ ਕੇ ਰੱਖਿਆ ਇੱਥੇ ਜਾਵਾਂਗੇ ਜ਼ਿੰਮੇਵਾਰੀ ਵਧੂਗੀ ਆਪਣੀ ਆਪਾਂ ਨੂੰ ਵੀ ਥੋੜਾ ਜਿਹਾ ਇਹ ਲੱਗੂਗਾ ਕਿ ਭਾਈ ਉੱਥੇ ਜਾ ਕੇ ਸੌਂ ਖਾ ਕੇ ਆਏ ਆ ਪੰਜਾਬ ਨਾਲੋਂ ਔਖਾ ਨਹੀਂ ਕਰਨਾ ਉਹਨਾਂ ਤੋਂ ਵੱਡੇ ਤਾਂ ਕਦੇ ਹੋਈ ਨਹੀਂ ਸਕਦੇ ਉਹਨਾਂ ਦਾ ਪੈਰ ਦਾ ਤਿੰਕਾ ਵੀ ਨਹੀਂ ਹੈਗੇ ਆਪਾਂ ਫਿਰ ਸਪੋਰਟਸ ਨਾਲ ਰਿਲੇਟਡ ਇੱਕ ਹੋਰ ਬੜੀ ਵਧੀਆ ਤੁਹਾਨੂੰ ਵੀ ਚੰਗੀ ਲੱਗੀ ਹੋ 26 ਜਨਵਰੀ ਦੀ ਪਰੇਡਾਂ ਰੱਖੀਆਂ ਸਾਰੇ ਜਿਨਾਂ लुधियाणे परेड रख ली स्टेडियम ਚ ਉਥੇ ਤਾਂ ਅਸੀਂ ਆਪ ਹੀ 8.5 ਕਰੋੜ ਦਾ ਉਥੇ ਸਿੰਥੈਟਿਕ ਟਰੈਕ ਲਵਾਇਆ ਉਹਦੇ ਚ ਹਜੇ ਲਾਈਨਿੰਗ ਵੀ ਨਹੀਂ ਹੋਈ ਉਹਦੇ ਚ ਰੱਖ ਲਿਆ ਪ੍ਰੋਗਰਾਮ ਮੈਂ ਕਿਹਾ ਯਾਰ 26 ਜਨਵਰੀ ਦਾ ਘੰਟੇ ਦਾ ਪ੍ਰੋਗਰਾਮ ਹੈ ਉਹਦੇ ਚ ਜਦੋਂ ਪਰੇਡ ਕਰਦੇ ਨੇ ਅੱਡੀਆਂ ਮਾਰਦੇ ਨੇ ਉਹ ਅੱਡੀਆਂ ਤੇ ਤੁਰਦੇ ਨੇ ਫਿਰ ਘੋੜੇ ਹੁੰਦੇ ਆ ਉਹਨਾਂ ਕੋਲੇ ਫਿਰ ਟਰੈਕਟਰ ਚੱਲਣਗੇ ਚੱਕਿਆਂ ਨਾਲ ਮੈਂ ਕਹਿੰਦਾ ਨਹੀਂ ਆਪਾਂ ਟਰੈਕੋ ਖਰਾਬ ਕਰੀਏ ਹਰੇਕ ਸਾਰੇ ਪੰਜਾਬ ਚ ਆਰਡਰ ਕੀਤਾ ਉਹਦੀ ਇੰਨੀ ਜਲੀ ਕਿ ਕਿਸੇ ਵੀ ਸਿੰਥੈਟਿਕ ਟਰੈਕ ਵਾਲੇ ਜਾਂ ਬਹੁਤ ਵਧੀਆ ਗਰਾਊਂਡ ਜਿੱਥੇ ਚਿੱਟੇ ਚੱਲ ਰਿਹਾ ਉੱਥੇ ਨਹੀਂ ਫੰਕਸ਼ਨ ਕਰਨ ਕੋਈ ਹੋਰ ਜਗ੍ਹਾ ਲੱਭੋ ਉੱਥੇ ਕਰਾਂਗੇ ਤੇ ਨਾਲੇ ਸ਼ਾਮ ਤੱਕ ਉਹ ਜਗ੍ਹਾ ਵੀ ਸ਼ਾਮ ਤੱਕ ਸਾਫ਼ ਹੋਣੀ ਚਾਹੀਦੀ ਹੈ ਕੋਈ ਟੋਆ ਕੋਈ ਉੱਚੀ ਨੀਚੀ ਗਰਾਊਂਡ 'ਚ ਇੱਕ ਛੋਟਾ ਜਿਹਾ ਟੋਆ ਪੈ ਗਿਆ ਅਗਲੇ ਦਿਨ ਪਲੇਅਰ ਉਹ ਉਸੇ ਰੁਟੀਨ ਨਾਲ ਉੱਥੇ ਭੱਜਣਾ ਗਿਆ ਤੇ ਉਹਦਾ ਪੈਰ ਟੋਏ 'ਚ ਪੈ ਗਿਆ ਕੈਰੀਅਰ ਖਤਮ ਹੋ ਜਾਂਦਾ ਜੀ ਜੇ ਗਿੱਟਾ ਗਿਆ ਕੈਰੀਅਰ ਖਤਮ ਹੋ ਜਾਂਦਾ ਇੱਕ ਛੋਟੀ ਜਿਹੀ ਗੱਲ ਕਰਨਾ ਸੋ ਅਸੀਂ ਸਪੋਰਟਸ ਕਲਚਰ ਜਿਹੜਾ ਪੰਜਾਬ 'ਚ ਵੱਡੇ ਪੱਧਰ ਤੇ ਲੈ ਕੇ ਆਉਣਾ ਹੈ ਟਰਵਰਸ ਮਾਈਗ੍ਰੇਸ਼ਨ ਵਾਲੀ ਜਿੰਮੇ ਗੱਲ ਕਹੀ ਹੈ ਜਿਹੜੇ ਜਿਹੜੇ ਪਹਿਲਾਂ ਦੂਜੇ ਸੂਬਿਆਂ ਚ ਜਾ ਕੇ ਡੋਮਿਸਾਈਲ ਲੈ ਲੈਂਦੇ ਸੀ ਇੱਥੇ ਇੱਥੇ ਵਧੀਆ ਯਾਰ ਉਹ ਹੁਣ ਬੰਦ ਹੁਣ ਇੱਧਰ ਨੂੰ ਆਉਣ ਤਾਂ ਕੋਈ ਗੱਲ ਨਹੀਂ ਜੇ ਤੁਹਾਡੇ ਸਾਥੀ ਕਹਿੰਦੇ ਨੇ ਨਾ ਸ੍ਰੀ ਜੇਸ਼ਵਰਗੇ ਜਾ ਜਾ ਕੇ ਪੰਜਾਬ ਚ ਆ ਜਾਓ ਇੱਥੇ ਲੈ ਤੇ ਪੁੱਛੋ ਮੰਡੀ ਦਾ ਦੁਕਾਨਿਆਂ ਨੂੰ ਕਾਹਦਾ ਆਹਰ ਕਾਰਡ ਸੋ ਜਿੰਨੇ ਵੀ ਤੁਸੀਂ ਖੇਡ ਰਹੇ ਹੋ ਔਰ ਖੇਡਣ ਤੋਂ ਬਾਅਦ ਵੀ ਤੁਹਾਡੀ ਜ਼ਿੰਮੇਵਾਰੀ ਕੋਈ ਕਮੈਂਟਰੀ ਚ ਜਾਊਗਾ ਕੋਈ ਕੋਚਿੰਗ ਚ ਜਾਊਗਾ ਇਹ ਬਹੁਤ ਵੱਡੀ ਗੱਲ ਹੈ ਜੀ ਬਹੁਤ ਵੱਡੀ ਗੱਲ ਹੈ ਦੇਸ਼ ਵਾਸਤੇ ਖੇਡਣਾ 140 ਕਰੋੜ ਚੋਂ 11 ਚ ਆਉਣਾ ਬਹੁਤ ਵੱਡੀ ਗੱਲ ਹੈ ਸੋ ਤੁਹਾਨੂੰ ਸਾਰਿਆਂ ਬਾਬਾ ਮੁबारकਾਂ ਤੇ ਜਿਹੜੇ ਵੀ ਅਹੁਦੇ ਸੰਭਾਲੋਗੇ ਤਾਂ ਦੇਹੀ ਨਾਲ ਇਮਾਨਦਰੀ ਨਾਲ ਨਿਭਾਓ ਲੋਕ ਤੁਹਾਨੂੰ ਯਾਦ ਕਰਿਆ ਕਰਨਗੇ ਇਤਿਹਾਸ 'ਚ ਨਾਮ ਲਿਖਿਆ ਜਾਊ ਕਿਆ ਬੰਦੇ ਸੀ ਉਹ ਤੋਂ ਜਦੋਂ ਪੰਜਾਬ ਪੱਟੜੀ ਤੇ ਚੜ ਰਿਆ ਸੀ ਰੰਗਲਾ ਪੰਜਾਬ ਬਣ ਰਿਹਾ ਸੀ ਤਾਂ ਇੱਕ ਰੰਗ ਜਿਹੜਾ ਉਹ ਪਲੇਰਾਂ ਨੇ ਵੀ ਭਰਿਆ ਸੀ ਆਪਣਾ ਤੁਹਾਡੇ ਹੱਥ 'ਚ ਵੀ ਰੰਗਲੇ ਬੁਰਸ਼ ਜਿਹੜੇ ਨੇ ਉਹ ਮੈਨਰੇਚਾ ਨਾ ਤਕੀਅਲੇ ਇਮਾਨਦਾਰੀ। ਬਹੁਤ ਬਹੁਤ ਤੁਹਾਡਾ ਧੰਨਵਾਦ।